ਵੱਲੋਂ। ਤੇ ਉਹਦੇ ਵਿੱਚ ਹੁਕਮਨਾਮਾ ਮਹਾਰਾਜ ਦਾ ਆਪ ਜੀ ਨੇ ਸ਼ਰਵਣ ਕੀਤਾ ਸੀ ਭੋਗ ਦੇ ਸਮੇਂ। ਤੇ ਮਹਾਰਾਜ ਨੇ ਉੱਥੇ ਚਿੰਤਾ ਦੀ ਗੱਲ ਕੀਤੀ ਸੀ ਵੀ ਸਾਰਿਆਂ ਨੂੰ ਚਿੰਤਾ ਹੈ ਤੇ ਚਿੰਤਾ ਕਿਵੇਂ ਦੂਰ ਹੁੰਦੀ ਹੈ, ਦੁੱਖ ਕਿਵੇਂ ਦੂਰ ਹੁੰਦੇ ਹਨ। ਤੀਸਰੇ ਸ੍ਰੀ ਅਖੰਡ ਪਾਠ ਸਾਹਿਬ ਦਾ ਜਿਹੜਾ ਹੁਕਮਨਾਮਾ ਸੀ, ਉਹਦੇ ਵਿੱਚ ਮਹਾਰਾਜ ਨੇ ਕਿਹਾ, ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਹੁਕਮਨਾਮੇ ਤੇ ਹੁਕਮਨਾਮਿਆਂ ਦੇ ਵਿੱਚ ਦੱਸ ਦਿੱਤਾ ਗੁਰੂ ਨੇ ਵੀ ਚਿੰਤਾ ਜਿਹੜੀ ਹੈ ਉਹ ਕਿਵੇਂ ਦੂਰ ਹੋਏਗੀ, ਸਾਡੀਆਂ ਭਾਵਨਾ ਕਿਵੇਂ ਪੂਰੀਆਂ ਹੋਣਗੀਆਂ, ਕਿਵੇਂ ਅਸੀਂ ਸੁਖੀ ਹੋਵਾਂਗੇ। ਮਹਾਰਾਜ ਕਹਿੰਦੇ, ਇੱਕ ਚਿੰਤਾ ਨਹੀਂ, ਤੇਰੀਆਂ ਸਾਰੀਆਂ ਚਿੰਤਾ ਹੀ ਮਹਾਰਾਜ ਕਹਿੰਦੇ ਖਤਮ ਹੋ ਜਾਣਗੀਆਂ। ਤਿਨ ਸਗਲੀ ਚਿੰਤ ਮਿਟਾਈ। ਵੇਖੋ, ਇਹ ਬਾਣੀ ਹੈ, ਆਪਾਂ ਬਾਣੀ ਦੀ ਗੱਲ ਕਰਨੀ ਹੈ ਵੀ ਗੁਰੂ ਬਾਣੀ ਮਹਾਰਾਜ ਦੀ, ਗੁਰੂ ਸਾਹਿਬ ਜੀ ਕੀ ਸਮਝਾਉਣਾ ਕਰਦੇ। ਦੂਜੇ ਪਾਸੇ ਆਪਾਂ ਰੋਜ਼ ਗੁਰੂ ਘਰ ਜਾਂਦੇ ਹਾਂ, ਘਰ ਦੇ ਵਿੱਚ ਵੀ ਆਪਾਂ ਨਿਤਨੇਮ ਕਰਦੇ ਹਾਂ ਤੇ ਇੱਕ ਤੁਕ ਰੋਜ਼ ਆਪਾਂ ਪੜ੍ਹਦੇ ਹਾਂ, ਸੁਣਦੇ ਹਾਂ ਕਿ ਮਹਾਰਾਜ ਜੀ ਤੀਸਰੇ ਪਾਤਸ਼ਾਹ ਜੀ ਕਹਿੰਦੇ, ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਇਹ ਰੋਜ਼ ਆਪਾਂ ਸੁਣਦੇ ਹਾਂ ਨਾ ਪਿਆਰਿਓ। ਮੇਰੇ ਹਿਸਾਬ ਨਾਲ ਜਿਹੜਾ ਗੁਰੂ ਘਰ ਜਾਂਦਾ, ਇੱਕ ਵਾਰੀ ਉਹਦੀ ਰਸਨਾ ਜ਼ਰੂਰ ਇਹ ਤੁਕ ਪੜ੍ਹਦੀ ਹੈ, ਇੱਕ ਸ਼ਬਦ ਨੂੰ ਇਸ ਨੂੰ ਜ਼ਰੂਰ ਉਹਦਾ ਜਾਪ ਉਹ ਕਰਦੀ ਹੈ। ਹੁਣ ਆਪਾਂ ਪੜ੍ਹਨ ਵਾਲੇ ਨੇ ਪੜ੍ਹਿਆ, ਆਪਾਂ ਸੁਣਨ ਵਾਲਿਆਂ ਨੇ ਸੁਣਿਆ, ਗੱਲ ਤਾਂ ਸਾਰੀ ਉਹਦੇ ਤੇ ਅਮਲ ਕਰਨ ਵਾਲੀ ਹੈ। ਜਿਹੜਾ ਤੀਸਰਾ ਪੱਖ ਹੈ ਉਹ ਇਹ ਹੈ, ਸੁਣਿਆ ਮੰਨਿਆ ਮਨ ਕੀਤਾ ਭਾਉ। ਮਹਾਰਾਜ ਕਹਿੰਦੇ ਸੁਣਨਾ ਵੀ ਹੈ ਤੇ ਪਰਮੇਸ਼ਰ ਦੀ ਬਾਣੀ ਨੂੰ ਗਾਉਣਾ ਵੀ ਹੈ, ਤੇ ਤੀਜਾ ਮਹਾਰਾਜ ਕਹਿੰਦੇ ਭਾਉ, ਕਹਿੰਦੇ ਨੇ ਪ੍ਰੇਮ ਹੀ ਕਰਨਾ ਹੈ। ਪਿਆਰਿਓ, ਕਿੰਨੇ ਪਿਆਰੇ ਵਚਨ ਹਨ ਗੁਰੂ ਸਾਹਿਬ ਜੀ ਦੇ। ਕਹਿੰਦੇ ਭਾਉ, ਭਾਉ ਕਹਿੰਦੇ ਹਨ ਪ੍ਰੇਮ ਨੂੰ। ਪਿਆਰਿਓ, ਇਹ ਬੜਾ ਪਿਆਰਾ ਲਫ਼ਜ਼ ਹੈ।
ਗੁਰੂ ਸਾਹਿਬ ਜੀ ਦੀ ਬਾਣੀ ਦੇ ਵਿੱਚ ਕਹਿੰਦੇ ਹਨ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪਰਮੇਸ਼ਵਰ ਦੇ ਨਾਮ ਦੇ ਨਾਲ ਜਿਨ੍ਹਾਂ ਨੇ ਪ੍ਰੇਮ ਕੀਤਾ, ਭਾਉ ਕੀਤਾ, ਉਹਨਾਂ ਨੇ ਪਰਮੇਸ਼ਵਰ ਨੂੰ ਪਾ ਲਿਆ। ਹੁਣ ਆਪਾਂ ਦੋਵੇਂ ਪੱਖ ਲਏ ਹਨ, ਦੋਵੇਂ ਮਹਾਰਾਜ ਦੀਆਂ ਬਾਣੀ ਦੀ ਜਿਹੜੀ ਵਿਚਾਰ ਵੀ ਸਾਰੀਆਂ ਚਿੰਤਾ ਉਹ ਪਰਮੇਸ਼ਵਰ ਦੂਰ ਕਰਦਾ ਹੈ, ਸਾਰਿਆਂ ਦੀ ਬੇਨਤੀ ਉਹ ਸੁਣਦਾ ਹੈ। ਵੇਖੋ, ਚਿੰਤਾ ਉਦੋਂ ਦੂਰ ਹੁੰਦੀਆਂ ਹਨ ਜਦੋਂ ਆਪਾਂ ਗੁਰੂ ਨੂੰ ਅੰਦਰੋਂ ਮੰਨੀਏ। ਜੇਕਰ ਤਨ ਕਰਕੇ ਆਪਾਂ ਬੈਠੇ ਹਾਂ ਤੇ ਤਨ ਨੇ ਆਪਣਾ ਕੰਮ ਕਰ ਦਿੱਤਾ, ਤਨ ਦੀ ਹਾਜ਼ਰੀ ਲੱਗ ਗਈ, ਹੁਣ ਮਨ ਦੀ ਹਾਜ਼ਰੀ ਵੀ ਜ਼ਰੂਰੀ ਹੈ। ਜੇਕਰ ਮਨ ਇੱਧਰ ਉੱਧਰ ਭੱਜਾ ਫਿਰਦਾ ਹੈ ਤੇ ਪਿਆਰਿਓ, ਮਨ ਦੀ ਹਾਜ਼ਰੀ ਨਾ ਲੱਗੇ ਫਿਰ ਵੀ ਅਧੂਰਾ ਕੰਮ ਹੈ। ਹੁਣ ਜਿਵੇਂ ਕੋਈ ਪੰਛੀ ਅਸਮਾਨ ਦੇ ਵਿੱਚ ਉੱਡਦਾ ਹੈ ਤੇ ਉਹਦੇ ਦੋਵੇਂ ਖੰਭ ਸਹੀ ਹੋਣ ਤਾਂ ਹੀ ਉੱਡੇਗਾ ਨਾ। ਪਿਆਰਿਓ, ਇਸੇ ਤਰ੍ਹਾਂ ਹੀ ਜਿਹੜਾ ਤਨ ਤੇ ਮਨ ਹੈ, ਦੋਵਾਂ ਦੀ ਗੱਲ ਹੈ। ਤਨ ਦੇ ਨਾਲ ਹਾਜ਼ਰੀ ਜਿੱਥੇ ਭਰੀ ਹੈ, ਤਨ ਦਾ ਕੰਮ ਹੈ ਹੱਥਾਂ ਦੇ ਨਾਲ ਸੇਵਾ ਕਰਨੀ, ਤੇ ਤਨ ਦੇ ਨਾਲ ਹੀ ਪੈਰ ਲੱਗੇ ਹਨ, ਪੈਰਾਂ ਨਾਲ ਚੱਲ ਕੇ ਆਪਾਂ ਗੁਰੂ ਦੇ ਦੁਆਰ ਤੇ ਆਉਂਦੇ ਹਾਂ। ਤੇ ਕੰਨ ਲੱਗੇ ਹਨ, ਕੰਨਾਂ ਦੇ ਨਾਲ ਰੱਬ ਦਾ ਨਾਮ ਸੁਣਨਾ, ਗੁਰੂ ਦੀ ਬਾਣੀ ਸੁਣਨੀ ਪਿਆਰਿਓ, ਤੇ ਅੱਖਾਂ ਦੇ ਨਾਲ ਸੰਗਤ ਦੇ, ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨੇ, ਇਹ ਕੰਮ ਹੈ ਤਨ ਦਾ। ਹੁਣ ਇਹ ਤਾਂ ਆਪਾਂ ਵੇਖਣਾ ਪਿਆਰਿਓ ਵੀ ਅੱਖਾਂ ਦੇ ਨਾਲ ਗੁਰੂ ਦੇ ਦਰਸ਼ਨ ਕਰਨੇ ਹਨ ਜਾਂ ਅੱਖਾਂ ਤੋਂ ਆਪਾਂ ਕੀ ਕੰਮ ਲੈਣਾ ਹੈ। ਇਹ ਅੱਖਾਂ ਨਾਮ ਵਾਲੇ ਪਾਸੇ ਵੀ ਲੱਗਦੀਆਂ ਹਨ ਤੇ ਮਾੜਾ ਕਰਮ ਵੀ ਕਰਵਾ ਦਿੰਦੀਆਂ ਹਨ। ਆਖੋ ਸਤਨਾਮ। ਇਹ ਕੰਨ ਜਿਹੜੇ ਹਨ ਪਿਆਰਿਓ, ਜੇ ਤੇ ਬਾਣੀ ਸੁਣਨ ਲੱਗ ਜਾਣ, ਜੇ ਗੁਰੂ ਦਾ ਕੀਰਤਨ ਸੁਣਨ ਲੱਗ ਜਾਣ, ਗੁਰੂ ਦੀ ਕਥਾ ਇਹ ਕੰਨਾਂ ਨਾਲ ਸੁਣਨੀ ਸ਼ੁਰੂ ਹੋ ਜਾਵੇ ਤੇ ਉਹ ਕੰਨਾਂ ਦੀ ਹਾਜ਼ਰੀ ਵੀ ਲੱਗ ਗਈ। ਉਹ ਕੰਨ ਵੀ ਪਿਆਰਿਓ ਪਵਿੱਤਰ ਹੋ ਗਏ। ਤੇ ਜੇਕਰ ਇਹ ਕੰਨਾਂ ਦੇ ਨਾਲ ਮਾੜਾ ਹੀ ਸੁਣਦੇ ਰਹੇ, ਨਿੰਦਿਆ, ਚੁਗਲੀ, ਤੇਰ ਮੇਰ ਵਿੱਚ ਹੀ ਆਪਾਂ ਫਸੇ ਰਹਿੰਦੇ ਹਾਂ, ਤੇ ਪਿਆਰਿਓ, ਉਹ ਹੀ ਕੰਨ ਹਨ ਜਿਨ੍ਹਾਂ ਨੇ ਰੱਬ ਵਾਲੇ ਪਾਸੇ ਲੈ ਜਾਣਾ ਸੀ। ਤੇ ਜਦੋਂ ਇਹ ਕੰਨਾਂ ਦੇ ਨਾਲ ਮਾੜਾ ਬੀਜ ਬੀਜਿਆ ਗਿਆ, ਫਿਰ ਮਹਾਰਾਜ ਕਹਿੰਦੇ ਉਹ ਕੰਨਾਂ ਦੀ ਹਾਜ਼ਰੀ ਵੀ ਰਹਿ ਗਈ, ਭਾਵ ਤਨ ਦੀ ਹਾਜ਼ਰੀ ਵੀ ਦੂਰ ਹੋ ਗਈ। ਤਨ ਦੀ ਹਾਜ਼ਰੀ ਤੋਂ ਵੀ ਆਪਾਂ ਵਾਂਝੇ ਰਹਿ ਜਾਂਦੇ ਹਾਂ। ਤਾਂ ਹੀ ਤੇ ਮਹਾਰਾਜ ਕਹਿੰਦੇ ਨਾ ਵੀ ਤਨ ਤੇ ਮਨ ਦੀ ਹਾਜ਼ਰੀ ਲੱਗਣੀ। ਤਨ ਦੇ ਨਾਲ ਆਪਾਂ ਚੱਲ ਕੇ ਆਏ ਹਾਂ, ਕੰਨਾਂ ਨਾਲ ਬਾਣੀ ਸੁਣੀਏ, ਗੁਰੂ ਦੀ ਗੱਲ ਸੁਣੀਏ, ਤਾਂ ਕਿ ਆਇਆਂ ਨੂੰ ਆਪਾਂ ਨੂੰ ਲਾਹਾ ਮਿਲੇ, ਆਇਆ ਹੋਇਆ ਸਾਡਾ ਸਫਲਾ ਹੋ ਜਾਵੇ। ਮਹਾਰਾਜ ਨੂੰ ਬੇਨਤੀਆਂ ਕਰੀਏ। ਵੇਖੋ, ਗੁਰੂ ਨੂੰ ਬੇਨਤੀ ਕਰਿਆ ਹੀ ਗੁਰੂ ਸੁਣਦਾ ਹੈ। ਉਹ ਭਗਤ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਅੱਜ ਬਿਰਾਜਮਾਨ ਹਨ, ਉਹਨਾਂ ਨੇ ਬੇਨਤੀਆਂ ਹੀ ਕੀਤੀਆਂ ਸਨ। ਉਹ ਰੱਬ ਦੇ ਨਾਲ ਜੁੜ ਕੇ ਉਹਨਾਂ ਬੇਨਤੀਆਂ ਕਰ ਕਰਕੇ ਪਰਮੇਸ਼ਵਰ ਨੂੰ ਪਾਇਆ ਤੇ ਰੱਬ ਦੇ ਦਰਸ਼ਨ ਵੀ ਬੇਨਤੀਆਂ ਕਰਕੇ ਹੀ ਹੋਏ। ਆਖੋ ਸਤਨਾਮ। ਉਹ ਜਿਹੜੇ ਭਗਤ 15 ਗੁਰੂ ਗ੍ਰੰਥ ਸਾਹਿਬ ਵਿੱਚ ਉਹਨਾਂ ਦੀ ਬਾਣੀ ਹੈ, ਉਹਨਾਂ ਕੋਈ ਇੱਕ ਬੇਨਤੀ ਕੀਤੀ ਪਿਆਰਿਓ? ਉਹਨਾਂ ਤੇ ਗਰੀਬੀ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਉਹ ਪਰਮੇਸ਼ਵਰ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ। ਸਵਾਸ ਸਵਾਸ ਪਿਆਰਿਓ ਸ਼ੁਕਰਾਨਾ ਕੀਤਾ ਉਹਨਾਂ ਨੇ, ਕਿਉਂਕਿ ਇਹ ਵਚਨ ਵੀ ਹੈ ਨਾ, ਨੀਚ ਜਾਤ ਹਰ ਜਪਤਿਆਂ ਉੱਤਮ ਪਦਵੀ ਪਾਏ। ਜਨਮ ਉਹਨਾਂ ਦਾ ਵੇਖੋ ਪਿਆਰਿਓ ਛੋਟੀਆਂ ਜਾਤਾਂ ਦੇ ਵਿੱਚ ਹੈ, ਤੇ ਪਰ ਉਹਨਾਂ ਨਾਮ ਜਪ ਕੇ ਪਦਵੀ ਬੜੀ ਉੱਚੀ ਪਾ ਲਈ। ਪਦਵੀ ਇੰਨੀ ਉੱਚੀ ਹੈ ਉਹਨਾਂ ਦੀ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਮਹਾਰਾਜ ਦੇ ਵਿੱਚ ਉਹਨਾਂ ਦੇ ਵਚਨ, ਉਹਨਾਂ ਦੀ ਬਾਣੀ ਹੈ। ਐਦੋਂ ਵੱਧ ਕੇ ਉੱਚੀ ਪਦਵੀ ਕਿਹੜੀ ਹੋ ਸਕਦੀ ਹੈ? ਤੇ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਉਹਨਾਂ ਦੇ ਅੱਜ ਵਚਨ ਬੋਲਦੇ ਹਨ ਤੇ ਸਾਰਾ ਜੱਗ, ਸਾਰਾ ਸੰਸਾਰ ਉਹਨਾਂ ਭਗਤਾਂ ਨੂੰ ਨਮਸਕਾਰ ਕਰਦਾ ਹੈ, ਉਹਨਾਂ ਨੂੰ ਸਿਜਦਾ ਕਰਦਾ ਹੈ। ਜਦੋਂ ਵੀ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਮੱਥਾ ਟੇਕਦੇ ਹਾਂ ਤੇ ਉਹ 15 ਭਗਤਾਂ ਨੂੰ ਵੀ ਮੱਥਾ ਟੇਕਦਾ ਹੈ। ਹੈ ਪਿਆਰਿਓ, ਜਨਮ ਛੋਟੀ ਜਾਤੀ ਦਾ ਹੈ, ਗਰੀਬ ਅਵਸਥਾ ਦੇ ਵਿੱਚ, ਛੋਟੀਆਂ ਜਾਤੀਆਂ ਦੇ ਵਿੱਚ ਉਹਨਾਂ ਨੇ ਜਨਮ ਲਿਆ ਤੇ ਨਾਮ ਜਪ ਕੇ ਉਹ ਵਾਹਿਗੁਰੂ ਦੇ ਅੱਗੇ ਬੇਨਤੀਆਂ ਕਰਕੇ ਆਪਣਾ ਜੀਵਨ ਇੰਨਾ ਉੱਚਾ ਤੇ ਸੁੱਚਾ ਬਣਾ ਲਿਆ ਵੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਕਹਿਣਾ ਪੈ ਗਿਆ ਕਿ ਮਹਾਰਾਜ ਨੇ ਵਚਨ ਕਰ ਦਿੱਤਾ ਭਾਈ ਗੁਰਦਾਸ ਜੀ, ਜੋ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਜਿਨ੍ਹਾਂ ਤੋਂ ਲਿਖਵਾਈ ਕਰਵਾਈ ਪੰਜਵੇਂ ਪਾਤਸ਼ਾਹ ਨੇ, ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਭਾਈ ਗੁਰਦਾਸ ਤੋਂ ਉਹਨਾਂ 15 ਭਗਤਾਂ ਨੇ ਜਿਹੜੇ ਜੀਵਨ ਦੇ ਵਿੱਚ ਵਚਨ ਕੀਤੇ ਸਨ ਨਾ ਰੱਬ ਦੇ ਨਾਲ, ਜਿਹੜੀਆਂ ਗੱਲਾਂ ਉਹਨਾਂ ਜੀਵਨ ਦੇ ਵਿੱਚ ਰੱਬ ਦੇ ਨਾਲ ਗੱਲਾਂ ਕਰਦੇ ਸਨ, ਉਹ ਸਾਰੇ ਵਚਨ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕਰ ਦਿੱਤੇ। ਆਖੋ ਸਤਨਾਮ। ਇੰਨੀ ਵਡਿਆਈ ਮਹਾਰਾਜ ਨੇ ਦੇ ਦਿੱਤੀ ਗੁਰੂ ਸਾਹਿਬ ਨੇ। ਕਾਹਦੇ ਕਰਕੇ? ਕਿਉਂਕਿ ਉਹਨਾਂ ਦਾ ਜਨਮ, ਉਹਨਾਂ ਆਪਣੇ ਜਨਮ ਦੇ ਵਿੱਚ ਵਾਹਿਗੁਰੂ ਨੂੰ ਸਵਾਸ ਸਵਾਸ ਸਿਮਰਿਆ। ਤੇ ਆਪਾਂ ਵੀ ਉਹਨਾਂ ਵਰਗੇ ਬਣ ਸਕਦੇ ਹਾਂ, ਆਪਾਂ ਵੀ ਉਹਨਾਂ ਦੇ ਦੱਸੇ ਹੋਏ ਰਸਤੇ ਤੇ ਚੱਲ ਕੇ ਆਪਣਾ ਜੀਵਨ ਸਵਾਰ ਸਕਦੇ ਹਾਂ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹਰ ਥਾਂ ਤੇ ਸਮਝਾਉਣ ਦੇ ਜੁਗਤੀ ਦੱਸਦੇ ਹਨ। ਹਰ ਪੱਖ ਤੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸਮਝਾਉਣਾ ਕਰਦੀ ਹੈ ਪ੍ਰਾਣੀ ਨੂੰ। ਇਹ ਸਾਰੀ ਬਾਣੀ ਮਨੁੱਖ ਨੂੰ ਸਮਝਾਉਣ ਵਾਸਤੇ ਬਣੀ। ਆਖੋ ਸਤਨਾਮ। ਵੇਖੋ, 1430 ਅੰਗ ਬੰਦੇ ਨੂੰ ਸਮਝਾਉਣ ਵਾਸਤੇ ਹਨ, ਪਰ ਬੰਦਾ ਫਿਰ ਵੀ ਸਮਝਦਾ ਨਹੀਂ, ਫਿਰ ਵੀ ਮਨੁੱਖ ਦੂਜੇ ਪਾਸੇ ਜਾਂਦਾ ਹੈ। ਜੇਕਰ ਗੁਰੂ ਸਾਹਿਬ ਜੀ ਮਹਾਰਾਜ ਨੇ ਆਪ ਜੀਵਨ ਦੇ ਵਿੱਚ ਸੇਵਾ ਕੀਤੀ ਹੈ ਤੇ ਫਿਰ ਸੇਵਾ ਕਰਨ ਵਾਸਤੇ ਵੀ ਕਿਹਾ ਹੈ। ਜੇ ਗੁਰੂ ਸਾਹਿਬ ਜੀ ਆਪ ਅੰਮ੍ਰਿਤ ਵੇਲੇ ਉੱਠਦੇ ਸਨ, ਪਰਿਵਾਰ ਦੇ ਜੀ ਮਹਾਰਾਜ ਦੇ ਗੁਰੂ ਸਾਹਿਬ ਜੀ ਦੇ ਉੱਠਦੇ ਸਨ ਤੇ ਆਪ ਰੱਬ ਦੇ ਨਾਲ ਜੁੜ ਕੇ ਬਾਣੀ ਪੜ੍ਹਦੇ ਸਨ ਗੁਰੂ ਸਾਹਿਬ, ਤੇ ਤਾਂ ਹੀ ਸਾਨੂੰ ਹੀ ਵਚਨ ਕੀਤਾ ਵੀ ਬਾਣੀ ਪੜ੍ਹਨੀ ਹੈ ਤੇ ਬਾਣੀ ਨੂੰ ਸੁਣਨਾ ਹੈ ਤੇ ਗੁਰੂ ਦੀ ਸੇਵਾ ਕਰਨੀ ਹੈ। ਇੱਥੋਂ ਤੱਕ ਵੀ ਕਹਿ ਲਈਏ ਵੀ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਲਗੀਧਰ ਪਿਤਾ ਬਾਜਾਂ ਵਾਲੇ ਸਤਿਗੁਰ ਦੇ ਉੱਤੇ ਬੜੀ ਬਿਪਤਾ ਬਣ ਗਈ। ਬਿਪਤਾ ਕਦੋਂ ਬਣੀ? ਜਦੋਂ ਸਰਸਾ ਨਦੀ ਦਾ ਆਨੰਦਗੜ੍ਹ ਦਾ ਕਿਲ੍ਹਾ ਛੱਡਿਆ ਤੇ ਸਰਸਾ ਨਦੀ ਦੇ ਕਿਨਾਰੇ ਤੇ ਪਰਿਵਾਰ ਵਿਛੜ ਗਿਆ। ਸਿਆਲਾਂ ਦੇ ਦਿਨ, ਠੰਡ ਦਾ ਸਮਾਂ, ਤੇ ਉੱਥੇ ਵੀ ਗੁਰੂ ਸਾਹਿਬ ਜੀ ਨੇ ਇੱਕ ਸਾਨੂੰ ਮਹਾਰਾਜ ਨੇ ਸਮਝਾਉਣਾ ਕੀਤਾ, ਦੱਸਿਆ ਵੀ ਇੰਨੀ ਬਿਪਤਾ, ਇਹੋ ਜਿਹਾ ਸਮਾਂ ਵੀ ਆ ਜਾਵੇ ਤਾਂ ਵੀ ਮਹਾਰਾਜ ਦੀ ਬਾਣੀ ਨੂੰ ਛੱਡਣਾ ਨਹੀਂ, ਬਾਣੀ ਨੂੰ ਨਿਤਨੇਮ ਨੂੰ ਤਾਂ ਵੀ ਕਰਨਾ ਹੈ। ਆਪਾਂ ਸਾਰੇ ਇਤਿਹਾਸ ਸੁਣਦੇ ਹਾਂ, ਪੜ੍ਹਦੇ ਹਾਂ ਕਿ ਉੱਥੇ ਮਹਾਰਾਜ ਨੇ ਸਿੰਘਾਂ ਨੂੰ ਕਿਹਾ, ਭਾਈ ਦਇਆ ਸਿੰਘ ਨੂੰ ਕਹਿਣ ਲੱਗੇ, ਭਾਈ ਇਸ ਟਾਈਮ ਅੰਮ੍ਰਿਤ ਵੇਲੇ ਆਪਾਂ ਕੀ ਕਰਦੇ ਸਾਂ ਅਨੰਦਪੁਰ ਸਾਹਿਬ? ਕਹਿਣ ਲੱਗੇ, ਮਹਾਰਾਜ ਇਸ ਵਕਤ ਆਪਾਂ ਆਸਾ ਦੀ ਵਾਰ ਦੀ ਬਾਣੀ ਦਾ ਕੀਰਤਨ ਹੁੰਦਾ ਸੀ, ਆਪ ਜੀ ਸੰਗਤਾਂ ਦੇ ਨਾਲ ਬੈਠ ਕੇ ਕੀਰਤਨ ਕਰਦੇ ਸੀ, ਸੁਣਦੇ ਸੀ, ਦੁਨੀਆ ਨੂੰ ਤਾਰਨਾ ਕਰਦੇ ਸੀ, ਸੰਗਤਾਂ ਦਾ ਭਲਾ ਕਰਦੇ ਸੀ। ਤੇ ਮਹਾਰਾਜ ਕਹਿਣ ਲੱਗੇ, ਭਾਈ ਪਿਆਰਿਓ, ਫਿਰ ਟਾਈਮ ਖੁੰਝਾਉਂਦੇ ਕਿਉਂ ਹੋ? ਮਹਾਰਾਜ ਨੇ ਕਿਹਾ, ਇਹ ਨਿਤਨੇਮ ਜ਼ਰੂਰੀ ਹੈ। ਕਹਿੰਦੇ, ਵੇਖੋ, ਉਹ ਸਿਆਲਾਂ ਦੇ ਦਿਨਾਂ 'ਚ, ਪੋਹ ਦੇ ਮਹੀਨੇ ਦੇ ਵਿੱਚ ਵੀ ਮਹਾਰਾਜ ਨੇ ਉੱਥੇ ਫਿਰ ਆਸਾ ਦੀ ਵਾਰ ਦਾ ਕੀਰਤਨ ਕੀਤਾ। ਹੁਣ ਤਾਂ ਬੜਿਓ ਪਿਆਰਿਓ ਬੜੀਆਂ ਸਹੂਲਤਾਂ ਹੋ ਗਈਆਂ ਹਨ, ਲਾਈਟਾਂ, ਪੱਖੇ, ਏਸੀ, ਇਨਵੇਟਰ ਸਭ ਚੱਲਦੇ ਨੇ, ਤਾਂ ਵੀ ਆਪਾਂ ਨਹੀਂ ਨਿਤਨੇਮ ਕਰਦੇ। ਉੱਥੇ ਤਾਂ ਮਹਾਰਾਜ ਬਾਜਾਂ ਵਾਲੇ ਦੇ ਸਮੇਂ ਦੇ ਵਿੱਚ ਤੇ ਲਾਈਟ ਹੀ ਕੋਈ ਨਹੀਂ ਸੀ ਹੁੰਦੀ। ਵੇਖੋ, ਕਈ ਵਾਰ ਸੋਚਣ ਵਾਲੀ ਗੱਲ ਹੈ, ਜਦੋਂ ਸਰਸਾ ਦਾ ਮਹਾਰਾਜ ਨੇ ਪਾਰ ਕੀਤੀ ਹੋਏਗੀ, ਕੋਈ ਲਾਈਟ ਨਹੀਂ, ਕੋਈ ਇੰਤਜ਼ਾਮ ਨਹੀਂ ਕਿਸੇ ਤਰ੍ਹਾਂ ਦਾ, ਤੇ ਕਿਵੇਂ ਪਿੱਛੇ ਮੁਗਲ ਫੌਜਾਂ ਦੁਸ਼ਮਣ ਚੜ੍ਹ ਕੇ ਆ ਰਿਹਾ ਹੈ। ਉੱਥੇ ਰਹਿ ਕੇ ਵੀ ਕਲਗੀਧਰ ਪਿਤਾ ਬਾਜਾਂ ਵਾਲੇ ਸਤਿਗੁਰੂ ਇੰਨੀ ਦੁਸ਼ਮਣ ਦੀ ਚੜ੍ਹਾਈ ਦੇ ਪਿੱਛੇ ਵੀ ਮਹਾਰਾਜ ਨੇ ਨਿਤਨੇਮ ਨਹੀਂ ਛੱਡੀ। ਭਾਵ ਸਾਨੂੰ ਵੀ ਇਹ ਉਪਦੇਸ਼ ਦਿੱਤਾ, ਸਾਨੂੰ ਵੀ ਸਮਝਾਉਣਾ ਕੀਤਾ, ਇੰਨੀ ਬਿਪਤਾ ਤੇ ਆਪਣੇ ਤੇ ਕਦੇ ਬਣਦੀ ਵੀ ਨਹੀਂ, ਇਹੋ ਜਿਹਾ ਸਮਾਂ ਤੇ ਕਦੇ ਆਉਂਦਾ ਵੀ ਨਹੀਂ, ਨਾ ਆਇਆ ਹੀ ਹੈ। ਪਿਆਰਿਓ, ਫਿਰ ਵੀ ਆਪਣੇ ਕੋਲ ਇੰਨੀਆਂ ਸਹੂਲਤਾਂ, ਇੰਨਾ ਕੁਛ, ਫਿਰ ਵੀ ਆਪਾਂ ਗੁਰੂ ਦਾ ਨਾਮ ਨਹੀਂ ਜਪਦੇ, ਗੁਰੂ ਦੀ ਬਾਣੀ ਅੰਮ੍ਰਿਤ ਵੇਲੇ ਨਹੀਂ ਪੜ੍ਹਦੇ। ਆਪਾਂ ਕਹਿੰਦੇ ਹਾਂ ਵੀ ਸਾਡੀਆਂ ਮਨ ਦੀਆਂ ਭਾਵਨਾ ਪੂਰੀਆਂ ਹੋਣ, ਸਾਡੇ ਜਿਹੜੇ ਕਾਰਜ ਹਨ ਉਹ ਹੋ ਜਾਣ। ਤੇ ਪਿਆਰਿਓ, ਕਾਰਜ ਉਦੋਂ ਹੀ ਹੋਣਗੇ ਜਦੋਂ ਪਹਿਲਾਂ ਆਪਣੇ ਕਰਮ ਚੰਗੇ ਬਣਾਉਣੇ ਪੈਂਦੇ ਹਨ। ਜਿਵੇਂ ਕਿਸੇ ਮੰਜ਼ਲ ਤੇ, ਕੋਠੀ ਤੇ, ਛੱਤ ਦੇ ਉੱਤੇ ਚੜ੍ਹਨਾ ਹੋਵੇ ਨਾ ਪਿਆਰਿਓ, ਇੱਕ ਪੌੜੀ ਤੇ ਪੈਰ ਰੱਖੀਏ, ਫਿਰ ਦੂਜੀ ਪੌੜੀ ਤੇ, ਫਿਰ ਤੀਜੀ ਤੇ, ਐਵੇਂ ਕਰਦਿਆਂ ਕਰਦਿਆਂ ਆਪਾਂ ਮੰਜ਼ਲ ਤੇ ਚੜ੍ਹ ਜਾਂਦੇ ਹਾਂ, ਛੱਤ ਤੇ ਚੜ੍ਹ ਜਾਂਦੇ ਹਾਂ। ਤੇ ਕਰਮ ਵੀ ਪਿਆਰਿਓ, ਮਹਾਂਪੁਰਖ ਦੱਸਦੇ ਹੁੰਦੇ ਸਨ, ਐਵੇਂ ਹੀ ਹਨ। ਹਰ ਬੰਦੇ ਦੇ ਕਰਮ ਐਵੇਂ ਬਣਦੇ ਹਨ, ਇੱਕ ਇੱਕ ਪੌੜੀ ਚੜ੍ਹ ਕੇ। ਪਹਿਲੀ ਪੌੜੀ ਹੈ ਸੰਗਤ ਦੇ ਜੋੜੇ ਸਾਫ਼ ਕਰਨੇ, ਸੰਗਤ ਦੇ ਜੋੜਿਆਂ ਦੀ ਸੰਭਾਲ ਕਰਨੀ, ਇਹ ਪਹਿਲੀ ਪੌੜੀ ਹੈ ਗੁਰੂ ਘਰ ਦੇ ਵਿੱਚ।
ਦੂਜੀ ਪੌੜੀ ਹੈ ਗੁਰੂ ਘਰ ਦੇ ਵਿੱਚ ਜੂਠੇ ਬਰਤਨਾਂ ਦੀ ਸੇਵਾ ਕਰਨੀ, ਲੰਗਰ ਪਕਾਉਣਾ, ਲੰਗਰ ਛਕਾਉਣਾ, ਇਹ ਦੂਜੀ ਪੌੜੀ ਚੜ੍ਹਦਾ ਹੈ ਇਨਸਾਨ। ਜਿਨ੍ਹਾਂ ਨੂੰ ਸਮਝ ਪੈ ਜਾਂਦੀ ਹੈ, ਜਿਨ੍ਹਾਂ ਨੂੰ ਨਹੀਂ ਪੈਂਦੀ, ਪਿਆਰਿਓ, ਗੁਰੂ ਸਾਹਿਬ ਜੀ ਦੇ ਸਮੇਂ ਤੇ ਸਿੰਘ ਵੇਖੋ ਇੰਨਾ ਨਾਮ ਜਪਣ ਵਾਲੇ ਜੰਗਲ ਦੇ ਵਿੱਚੋਂ ਲੱਕੜਾਂ ਵੱਢ ਵੱਢ ਕੇ ਲਿਆ ਕੇ ਗੁਰੂ ਦੇ ਲੰਗਰਾਂ ਦੀ ਸੇਵਾ ਕਰਦੇ ਸਨ ਤੇ ਉਹਦੇ ਬਦਲੇ ਦੇ ਵਿੱਚ ਜੂਠਾ ਬਰਤਨਾਂ ਦੇ ਵਿੱਚ ਜਿਹੜਾ ਬਚ ਜਾਣਾ ਉਹ ਹੀ ਛਕ ਲੈਣਾ। ਭਾਈ ਮੰਝ ਦਾ ਆਪਾਂ ਇਤਿਹਾਸ ਸੁਣਦੇ ਹਾਂ, ਬੜੀ ਕਸਵੱਟੀਆਂ ਜੀਵਨ 'ਚ ਲਾ ਕੇ ਗੁਰੂ ਨੇ ਪਰਖ ਕੀਤੀ, ਫਿਰ ਜਾ ਕੇ ਉਹਦੀ ਮੁਕਤੀ ਹੋਈ। ਭਾਵ ਉਹਦਾ ਜਨਮ ਮਰਨ ਗੁਰੂ ਨੇ ਕੱਟਿਆ ਜਦੋਂ ਵੇਖਿਆ ਵੀ ਹਰ ਪੱਖ ਤੋਂ ਪੂਰਾ ਹੋ ਗਿਆ ਹੈ। ਜੰਗਲ ਦੇ ਵਿੱਚ ਜਾਣਾ ਤੇ ਵੇਖੋ ਜਾ ਕੇ ਪਹਿਲਾਂ ਲੱਕੜਾਂ ਸੁੱਕੀਆਂ ਲੱਭਣੀਆਂ, ਜੰਗਲ ਵੇ ਬੀਆਬਾਨ ਕੰਡੇ ਵੱਜਦੇ, ਫਿਰ ਉਹ ਪੰਡ ਲੈ ਕੇ ਲੱਕੜਾਂ ਦੇ ਕਿੰਨੀ ਦੂਰੋਂ ਜੰਗਲ ਚੋਂ ਬੇੜ ਚੋਂ ਤੇ ਹਰਮੰਦਰ ਸਾਹਿਬ ਲੈ ਕੇ ਆਉਣੀ, ਐਡੀ ਸੇਵਾ। ਇੱਕ ਵਾਰੀ ਤਾਂ ਫਿਰ ਖੂਹ ਦੇ ਵਿੱਚ ਵੀ ਡਿੱਗ ਪਏ ਸਨ, ਆਪਾਂ ਸਾਰੇ ਇਤਿਹਾਸ ਸੁਣਦੇ ਹਾਂ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਫਿਰ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੰਗੇ ਪੈਰੀਂ ਭੱਜੇ ਸਨ ਤੇ ਭਾਵ ਗੁਰੂ ਦੀ ਪਰਖ ਬੜੀ ਵੱਡੀ ਹੈ। ਤੇ ਆਪਾਂ ਸੋਚਦੇ ਹਾਂ ਵੀ ਬਸ ਜਾਈਏ ਤੇ ਜਾਂਦਿਆਂ ਸਾਰ ਗੁਰੂ ਨੂੰ ਆਹ ਗੱਲਾਂ ਦਸੀਏ, ਮਹਾਰਾਜ ਮੈਨੂੰ ਆਹ ਦੇ ਦੇ, ਮੇਰੀ ਆਹ ਚੀਜ਼, ਮੇਰੀ ਆਹ ਝੋਲੀ ਭਰ ਦੇ, ਮੈਨੂੰ ਆਹ ਦਾਤ ਮਿਲ ਜੇ, ਬਸ ਆਪਣੀਆਂ ਤਾਂ ਇਹ ਮੰਗਾਂ ਹਨ। ਤੇ ਮਹਾਰਾਜ ਤੋਂ ਆਪਾਂ ਕਦੇ ਰੱਬ ਦਾ, ਪਰਮੇਸ਼ਰ ਦਾ ਨਾਮ ਨਹੀਂ ਮੰਗਦੇ, ਕਦੇ ਆਪਾਂ ਸੇਵਾ ਵੱਲ ਧਿਆਨ ਨਹੀਂ ਦਿੰਦੇ। ਜਦੋਂ ਸੇਵਾ ਵੱਲ ਤੇ ਨਾਮ ਦੇ ਵੱਲ ਆਪਾਂ ਧਿਆਨ ਦਿਆਂਗੇ, ਸਭ ਤੇ ਉੱਤਮ ਹਰ ਕੀ ਕਥਾ, ਨਾਮ ਸੁਣਤ ਦਰਦ ਦੁੱਖ ਲੱਥਾ। ਵੇਖੋ ਨਾਮ ਦੀ ਗੱਲ, ਕਥਾ ਦੀ ਗੱਲ ਕਹੀ ਨਾ ਰੱਬ ਨੇ, ਪਰਮੇਸ਼ਰ ਨੇ ਬਾਣੀ 'ਚ ਕਿਹਾ ਸਭ ਤੇ ਉੱਤਮ ਹਰ ਕੀ ਕਥਾ। ਦੂਜੇ ਪਾਸੇ ਕਹਿੰਦੇ ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਕੀਰਤਨ ਦੀ ਗੱਲ ਵੀ ਕਰ ਦਿੱਤੀ ਤੇ ਕਥਾ ਦੀ ਵੀ ਕਰ ਦਿੱਤੀ। ਵੀ ਕੋਈ ਪਿਆਰ ਦੇ ਵਿੱਚ ਭਿੱਜ ਕੇ ਪਿਆਰਿਓ ਕੋਈ ਕਥਾ ਸੁਣ ਲਵੇ। ਕਥਾ ਕਿਹਦੀ? ਕਥਾ ਹੈ ਗੁਰੂ ਦੀ। ਮਹਾਰਾਜ ਕਹਿੰਦੇ ਵਡਿਆਈ ਪਰਮੇਸ਼ਰ ਦੀ ਹੁੰਦੀ ਹੋਵੇ, ਰੱਬ ਦੀ ਗੱਲ ਹੁੰਦੀ ਹੋਵੇ, ਨਾਮ ਦੀ ਗੱਲ ਹੁੰਦੀ ਹੋਵੇ, ਉਹ ਰੱਬ ਦੀ ਕਥਾ ਹੈ। ਰੱਬ ਦੀਆਂ ਗੱਲਾਂ ਸੁਣਨੀਆਂ, ਰੱਬ ਦੀਆਂ ਗੱਲਾਂ ਕਰਨੀਆਂ। ਤੇ ਦੂਜੇ ਪਾਸੇ ਕੀਰਤਨ ਜਦੋਂ ਹੁੰਦਾ ਹੈ, ਕੀਰਤਨ ਦੇ ਵਿੱਚ ਵੀ ਪਰਮੇਸ਼ਰ ਦੀ, ਰੱਬ ਦੀ ਵਡਿਆਈ ਹੁੰਦੀ ਹੈ। ਇਸ ਕਰਕੇ ਮਹਾਰਾਜ ਨੇ ਬਾਣੀ ਦੇ ਵਿੱਚ ਕਿਹਾ ਵੀ ਕੀਰਤਨ ਨੂੰ ਵੀ ਬੜੀ ਵਡਿਆਈ ਹੈ ਤੇ ਕਥਾ ਨੂੰ ਵੀ ਵਡਿਆਈ ਹੈ।
ਤੇ ਪਰ ਗੱਲ ਤਾਂ ਆਪਣੇ ਉੱਤੇ ਹੈ ਢੁਕਦੀ ਵੀ ਆਪਾਂ ਕਿੰਨਾ ਉਹਨੂੰ ਸੁਣਦੇ ਹਾਂ, ਕਿੰਨਾ ਉਹਦੇ ਤੇ ਚੱਲਦੇ ਹਾਂ, ਕਿੰਨਾ ਮਨ ਦੇ ਵਿੱਚ ਵਸਾਉਂਦੇ ਹਾਂ। ਭਾਵ ਇਹ ਪੌੜੀਆਂ ਚੜ੍ਹਨੀਆਂ ਪੈਂਦੀਆਂ ਹਨ ਗੁਰੂ ਘਰ ਵੱਲ ਵਧਣ ਵਾਸਤੇ। ਜਦੋਂ ਇੱਕ ਇੱਕ ਪੌੜੀ ਚੜ੍ਹਦਿਆਂ ਹੋਇਆਂ ਆਪਾਂ ਗੁਰੂ ਦੇ ਨੇੜੇ ਹੋ ਜਾਂਦੇ ਹਾਂ, ਫਿਰ ਇੱਕ ਦਿਨ ਇਹੋ ਜਿਹਾ ਸਮਾਂ ਵੀ ਆਉਂਦਾ ਹੈ। ਆ ਮਹਾਂਪੁਰਖ ਜਦੋਂ ਆਪਣੇ ਘਰਾਂ ਵਿੱਚ ਆਉਂਦੇ ਨਾ, ਕਈ ਵਾਰ ਕਾਰ ਸੇਵਾ ਵਾਲੇ ਮਹਾਂਪੁਰਖ ਆ ਜਾਣ ਤੇ ਆਪਾਂ ਕਹਿੰਦੇ ਆ, ਬਾਬਾ ਜੀ ਤੁਸੀਂ ਮੁਖ ਤੋਂ ਇੱਕ ਵਚਨ ਸਾਡਾ ਕਰ ਦਿਓ, ਕਿਉਂਕਿ ਆਪਾਂ ਨੂੰ ਪਤਾ ਹੈ ਨਾ ਵੀ ਉਹਨਾਂ ਨੇ ਜਿਹੜਾ ਰਸਨਾ ਤੇ ਉਹਨਾਂ ਦੇ ਵਚਨ ਆ ਗਿਆ, ਜੋ ਉਹਨਾਂ ਨੇ ਕਹਿ ਦਿੱਤਾ ਉਹ ਬਿਰਥਾ ਜਾਣਾ ਹੀ ਨਹੀਂ, ਕਿਉਂਕਿ ਉਹਨਾਂ ਦੀ ਰਸਨਾ ਹਰ ਟਾਈਮ ਨਾਮ ਜਪਦੀ ਹੈ। ਕਾਰ ਸੇਵਾ ਵਾਲੇ ਮਹਾਂਪੁਰਖ ਬੜਾ ਨਾਮ ਜਪਦੇ ਹਨ। 2-2, 2:30-2:30 ਵਜੇ ਉੱਠ ਕੇ ਸਤਿਨਾਮ ਵਾਹਿਗੁਰੂ ਦਾ ਹੋਕਾ ਦਿੰਦੇ ਹਨ। ਇੰਨਾ ਜਾਂ ਨਾਮ ਜਪਦੇ, ਉਹ ਫਿਰ ਸਾਰਾ ਦਿਨ ਜਿਹੜਾ ਵੀ ਉਹਨਾਂ ਦੇ ਦਰਸ਼ਨ ਕਰ ਲੈਂਦਾ ਹੈ ਤੇ ਉਹਦਾ ਹੀ ਪਾਰ ਉਤਾਰਾ ਹੋ ਜਾਂਦਾ ਹੈ। ਬਾਬਾ ਦੀਵਾਨ ਸਿੰਘ ਜੀ ਕੋਲ ਜਦੋਂ ਆਉਂਦੇ ਸੀ, ਪਿਆਰਿਓ ਬੈਠੇ ਹੋਣਾ, ਉਹਨਾਂ ਦੇ ਦਰਸ਼ਨ ਹੀ ਕਰ ਲੈਣੇ ਤੇ ਸੰਗਤਾਂ ਨੂੰ ਵਚਨ ਹੀ ਕਰਦੇ ਸਨ ਵੀ ਜਾ ਤੇਰੇ ਘਰ ਇੰਨੇ ਸਾਲਾਂ ਤੋਂ ਘਰ ਜੇ ਤੇਰੇ ਨਹੀਂ ਪੁੱਤਰ ਹੋਇਆ, ਜਾਂ ਪੁੱਤਰ ਹੋ ਜਾਏਗਾ। ਉਹਦੇ ਕਰਮ ਹੀ ਬਦਲ ਦੇਣੇ। ਇਹ ਕੋਈ ਮਾੜੀ ਮੋਟੀ ਗੱਲ ਹੈ, ਕਿਸੇ ਦੇ ਕਰਮਾਂ ਦੇ ਵਿੱਚ ਲਿਖਿਆ ਹੀ ਨਾ ਹੋਵੇ ਤੇ ਕਰਮਾਂ 'ਚ ਲਿਖ ਦੇਣਾ, ਮਹਾਂਪੁਰਖਾਂ ਨੇ ਕਹਿ ਦੇਣਾ, ਜਾਓ ਤੇਰੇ ਘਰ ਪੁੱਤਰ ਹੋ ਜਾਏਗਾ, ਜਾਂ ਤੇਰੀ ਕੋਠੀ ਪੈ ਜਾਏਗੀ। ਕਿਤੇ ਕਹਿ ਦੇਣਾ, ਜਾ ਤੂੰ ਵਿਦੇਸ਼ਾਂ ਨੂੰ ਚਲਾ ਜਾਏਗਾ, ਵਿਦੇਸ਼ਾਂ 'ਚ ਪੱਕਾ ਹੋ ਜਾਏਗਾ। ਵਚਨ ਹੁੰਦੇ ਸਨ ਉਹਨਾਂ ਦੇ, ਕਿਉਂਕਿ ਉਹ ਨਾਮ ਜਪਦੇ ਸਨ। ਉਹਨਾਂ ਦੀ ਰਸਨਾ ਦੇ ਉੱਤੇ ਸੱਚ ਵਰਤਦਾ ਸੀ। ਸੋ ਆਓ ਹੁਣ ਗਿਆਨੀ ਮਹਿਲ ਸਿੰਘ ਜੀ, ਉਹਨਾਂ ਨੇ ਸਮਾਂ ਹੋ ਗਿਆ, ਆਪਾਂ ਹੁਣ ਇੱਥੇ ਹੀ ਵਿਚਾਰ ਨੂੰ ਸੰਕੋਚੀਏ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਕਰਨੀ ਜੀ। ਆਓ ਗਿਆਨੀ ਮਹਿਲ ਸਿੰਘ ਜੀ, ਉਹ ਵੀ ਆਪ ਜੀ ਨੂੰ ਕਥਾ ਰਾਹੀਂ ਗੁਰੂ ਦੀਆਂ ਗੱਲਾਂ ਸੁਣਾਉਣਗੇ, ਪਰਮੇਸ਼ਰ ਦੇ ਚਰਨਾਂ ਦੇ ਨਾਲ ਜੋੜਨਗੇ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਜੇ। ਸਾਰੇ ਗੱਜ ਵੱਜ ਕੇ ਫਤਿਹ ਬੁਲਾਓ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।